ਹੱਥ ਗੈਲ ਟੁੱਟਦੇ ਛੋਟੂ ਕਹਿੰਦਾ। ਤੋੜ ਕੇ ਦਿਖਾ। ਲਿਆ ਤੋੜੀਂ ਮਾੜਾ ਜਿਹਾ। ਤੋੜ।
ਸੇਬਾ ਦੇ ਦੇ ਯਾਰ, ਬੰਨ੍ਹ ਲਈਏ।
ਤੋੜ ਮਾੜਾ ਜਿਹਾ ਫੇਰ ਹੱਥ ਗੈਲੇ ਤੋੜ। ਨਾ ਤੋੜ ਦੇਣੇ, ਜਾਨ ਹੈਗੀ ਮੁੰਡੇ ਚ ਐ ਨਾ। ਇਹ ਉਹ ਬੱਲੇ ਓ ਤੇਰੇ। ਭਾਈ ਵਾਕਈ ਉਹ ਤੋੜਤਾ ਮੁੰਡੇ ਨੇ ਅਖਰੋਟ ਹੱਥ ਗੈਲੇ। ਲੈ।
ਇਹ ਨਹੀਂ ਟੁੱਟੂ ਕੱਲਾ ਹੁਣ।
ਗੁੱਠੇ ਗੈਲ ਨਹੀਂ ਟੁੱਟਦਾ। ਲਓ ਜੀ, ਪਹੁੰਚ ਗਏ ਰੋਪੜ ਬਾਜ਼ਾਰ ਵਿੱਚ, ਸਬਜ਼ੀ ਮੰਡੀ 'ਚ ਕਹਿ ਲਓ, ਹੈਂ। ਫਲ ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੋਰਾਂ ਸ਼ੋਰਾਂ ਤੇ। ਰੌਣਕ ਅੱਜ ਵੀ ਬਹੁਤ ਆ ਬਾਜ਼ਾਰ ਵਿੱਚ, ਨਾਲੇ ਦੇਖ ਲਓ ਹੁਣ ਤਿਉਹਾਰ ਵੀ ਲੰਘ ਗਏ, ਸਾਰਾ ਕੁਛ ਹੈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਭਾਈ, ਆਪਣੀ ਹਰਗੁਣ ਨੇ ਐਂਟਰੀ ਕਰਨੀ ਆ ਕੱਲ੍ਹ ਨੂੰ, ਨਹੀਂ ਸੌਰੀ, ਹਾਂ ਕੱਲ੍ਹ ਨੂੰ ਹਰਗੁਣ ਦੀ ਐਂਟਰੀ ਹੋਣੀ ਹੈ ਜੀ ਘਰੇ। ਤੇ ਉਹਦੇ ਸੰਬੰਧ ਦੇ ਵਿੱਚ ਹੁਣ ਅਸੀਂ ਭਾਈ ਘਰਾਂ ਪ੍ਰੋਗਰਾਮ ਰੱਖਿਆ ਹੋਇਆ ਪੂਰਾ ਐਨ ਵਧੀਆ। ਆਪਣੇ ਵੱਲੋਂ ਤਾਂ ਵਧੀਆ ਹੀ ਕਰਾਂਗੇ ਤੇ ਹੈ ਨਾ, ਕੋਈ ਪ੍ਰੋਗਰਾਮ ਭਾਈ ਮਾੜਾ ਨਹੀਂ ਕਰਦਾ ਹੁੰਦਾ, ਚਾਹੇ ਕੋਈ ਕਹਿ ਲਓ ਵੀ ਵਿਚਾਰਾ ਗਰੀਬ ਬੰਦਾ ਵੀ ਹੈ ਨਾ, ਉਹ ਵੀ ਪ੍ਰੋਗਰਾਮ ਆਪਣੇ ਵੱਲੋਂ ਬਾਈ ਕੋਈ ਵੀ ਪ੍ਰੋਗਰਾਮ ਆ, ਅਗਲਾ ਜ਼ੋਰ ਪੂਰਾ ਲਾਉਂਦਾ ਵੀ ਵਧੀਆ ਹੀ ਹੋਵੇ, ਹੈ ਨਾ। ਤੇ ਚਲੋ ਬਾਕੀ ਤਾਂ ਮਹਾਰਾਜ ਕਰਾਉਣੇ ਵਾਲਾ ਹੈ, ਮਹਾਰਾਜ ਦੀ ਕਿਰਪਾ ਚਾਹੀਦੀ ਆ, ਸਾਰੇ ਪ੍ਰੋਗਰਾਮ ਵਧੀਆ ਹੀ ਹੁੰਦੇ ਸਭ ਦੇ, ਚਲੋ ਹੈ ਨਾ। ਬਾਕੀ ਭਾਈ ਹੁਣ ਗੱਲ ਹੈਗੀ ਜੀ ਐਦਾਂ, ਹਲਵਾਈ ਸਾਹਿਬ ਤੁਸੀਂ ਪਿਛਲੇ ਬਲੌਗ 'ਚ ਦੇਖ ਹੀ ਲਿਆ, ਸਲਾਹ ਚੱਲਦੀ ਵੀ ਕਿਆ ਕੁਛ ਲਿਆਉਣਾ, ਕਿਆ ਕੁਛ ਕਰਨਾ ਰੋਟੀ ਪਾਣੀ 'ਚ, ਕਿਵੇਂ ਕਰਨਾ, ਚਾਹ ਨਾਲ ਕਿਆ ਕਰਨਾ, ਪਕੌੜੇ ਕਰਨੇ ਜਾਂ ਕੁਛ ਵੀ ਕਰਨਾ, ਹੈ ਨਾ। ਤੇ ਹੁਣ ਅਸੀਂ ਚੱਲੇ ਆਂ ਜੀ ਅੱਜ ਸਮਾਨ ਲੈਣ। ਸਮਾਨ ਲਿਆਉਣਾ ਸਾਰਾ ਹੀ, ਜੋ ਵੀ ਸਬਜ਼ੀਆਂ ਸੁਬਜ਼ੀਆਂ ਹੋ ਗਈਆਂ। ਲਿਆਉਣੇ ਨੂੰ ਤਾਂ ਬੜੀ ਮੰਡੀ ਤੇ ਵੀ ਲਿਆ ਹੋ ਜਾਣਾ ਤਾਂ, ਪਰ ਬਹੁਤਾ ਜ਼ਿਆਦਾ ਸਮਾਨ ਨਹੀਂ ਹੈਗਾ, ਰੋਪੜ ਬਾਜ਼ਾਰ ਮੰਡੀ ਚੋਂ ਹੀ ਲਿਆਉਣਾ ਹੈ। ਤੇ ਹੁਣ ਜੋ ਵੀ ਕੁਛ ਲਿਖਣਾ ਹਲਵਾਈ ਸਾਹਿਬ ਨੇ, ਹੁਣ ਪਰਚੀ ਫੜਨੀ ਉਹਨਾਂ ਤੋਂ ਜਾ ਕੇ ਦੁਕਾਨ ਪਰ ਤੇ ਉਹਨਾਂ ਦੀ। ਤੇ ਹੁਣ ਦੇਖਦੇ ਆਂ ਲਿਸਟ ਵਿੱਚ ਕਿਆ ਕਿਆ ਲਿਖਦੇ ਆ ਉਹ, ਕਿਆ ਕਿਆ ਕੁਛ ਲੈ ਕੇ ਆਉਣਾ, ਸਾਰਾ ਹੁਣ ਨਿਬੇੜ ਕੇ ਹੀ ਆਉਣਾ ਕੰਮ। ਤੇ ਇੱਧਰ ਹੁਣ ਭਾਈ ਸਾਡਾ ਇੱਕ ਬੰਦਾ ਹੋਰ ਪਹੁੰਚ ਗਿਆ ਹੈਲਪ ਕਰਾਉਣ ਨੂੰ ਨਾਲ, ਹੈਂ। ਤੇ ਮੈਂ ਕਰਿਆ ਇਹਨੂੰ ਫੋਨ ਅਮਨ ਨੂੰ, ਮੈਂ ਕਿਹਾ ਵੀ ਐਂ ਕਰ, ਮੇਰੇ ਵਾਲੀ ਗੱਡੀ ਥੋੜ੍ਹੀ ਜਿਹੀ, ਜਿਹੜੀ ਮੇਰੇ ਕੋਲ ਅੱਜ ਗੱਡੀ ਆ, ਮਾਲਾਂ ਵਾਲਿਆਂ ਦੀ, ਡੈਡੀ ਹੋਰਾਂ ਦੀ ਗੱਡੀ ਆ, ਇਹ ਥੋੜ੍ਹੀ ਜਿਹੀ ਨਾ ਬਾਜ਼ਾਰ 'ਚ ਮੁਸ਼ਕਲ ਬਣਦੀ ਆ। ਬੜੀ ਗੱਡੀ ਹੋਣ ਕਰਕੇ ਪਾਰਕਿੰਗ ਲਾਉਣ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਇਨੋਵਾ। ਤੇ ਮੈਂ ਕਿਹਾ ਵੀ ਚਲੋ ਐਂ ਕਰਦੇ, ਨਾਲੇ ਬੰਦਾ ਸਾਥ ਨੂੰ ਹੋ ਜਾਂਦਾ। ਫਿਰ ਮੈਂ ਅਮਨ ਨੂੰ ਕਰਿਆ ਫੋਨ, ਅਮਨ ਪਹੁੰਚ ਗਿਆ ਭਾਈ। ਆਜੋ ਮਿਲਾਉਂਦੇ ਆ ਤੁਹਾਨੂੰ ਅਮਨ ਨਾਲ। ਇਹਨੂੰ ਵੈਸੇ ਜਾਣਦੇ ਹੀ ਆ ਤੁਸੀਂ ਸਾਰੇ ਜਾਣੇ, ਹਨਾ। ਆਜੋ ਫਿਰ ਮਿਲਦੇ ਆ ਜੀ। ਮਿਲੋ ਜੀ ਇੱਧਰ ਭਾਈ ਅਮਨ ਨੂੰ।
ਹੋਰ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਹੋਰ ਮਹਾਰਾਜ ਠੀਕ ਆ?
ਐਨ ਵਧੀਆ ਜੀ, ਹੋਰ ਸੁਣਾਓ?
ਬਸ ਠੀਕ ਆ ਬਾਬਾ ਜੀ, ਕਿਰਪਾ। ਬੇਬੇ ਠੀਕ ਆ ਸਾਡੀ ਮਾਤਾ?
ਹਾਂ, ਐਨ ਠੀਕ ਹੈ ਬੇਬੇ।
ਹਾਂ।
ਚੱਲੀ ਜਾਂਦਾ ਕੰਮ ਦਵਾਈ ਖਾ ਕੇ।
ਨਹੀਂ, ਚਲੋ ਤੰਦਰੁਸਤੀ ਚਾਹੀਦੀ ਹੈ, ਚਲੋ ਜੇ ਦਵਾਈ ਖਾ ਕੇ ਵੀ ਚੱਲਦਾ ਹੈ ਨਾ, ਠੀਕ ਚਾਹੀਦੇ ਆ।
ਉਹ ਤਾਂ ਹੈ ਹੀ ਹੈ।
ਹਾਂ, ਬਲੌਗ ਬਲੂਗ ਦੇਖੀ ਜਾਂਦੀ ਮਾਤਾ?
ਉਹਦਾ ਰੋਜ਼ ਪੱਕਾ ਹੀ ਹੈ।
ਤੂੰ ਲੈ ਕੇ ਨਹੀਂ ਆਉਂਦਾ, ਦੇਖ ਲਾ ਮਾਤਾ ਨੂੰ।
ਬਸ ਹੁਣ ਹਰਗੁਣ ਆ ਗਏ, ਬਸ ਆਪਣਾ ਲੈ ਆਣਾ।
ਹਾਂ।
ਹਰਗੁਣ ਦੇ ਆਏ ਤੇ ਆਉਣਾ।
ਹਾਂ।
ਬਾਈ ਮਾਤਾ ਨੂੰ ਵੀ ਸਾਡਾ ਇਹ ਉਲਾਂਭਾ ਏ, ਮਾਤਾ ਜੀ ਨਾ, ਅਸੀਂ ਦੇਖ ਲਾ ਕਈ ਗੇੜੇ ਮਾਰ ਆਏ।
ਹੋਰ?
ਮੈਂ ਕਿਹਾ ਤਾਂ, ਮੈਂ ਕਹਿੰਦੀ ਬਸ ਜਦ ਹਰਗੁਣ ਆ ਗਏ, ਬਸ ਉਦੋਂ ਜਾਣਾ।
ਅੱਛਾ, ਹਰਗੁਣ ਦੇ ਆਏ ਤੇ ਹੀ ਜਾਣਾ, ਆਉਣਾ ਹੈ।
ਹਰਗੁਣ ਦੇ ਆਏ ਤੇ ਐਂਟਰੀ ਕਰਨੀ ਹੈ।
ਹਾਂ।
ਇਕੱਠੀ ਹੋਣੀ ਹੈ।
ਦਾਦੀ ਨੇ ਵੀ ਹਰਗੁਣ ਦੇ ਆਏ ਤੇ ਐਂਟਰੀ ਕਰਨੀ ਹੈ।
ਹਾਂ, ਬਿਲਕੁਲ, ਬਿਲਕੁਲ। ਕਿਆ ਲੈਣਾ ਪੁੱਤ? ਪਤਾ ਨਹੀਂ, ਐਨਕਾਂ ਲੈਣੀਆਂ ਕਹਿੰਦੀ।
ਆ ਲਓ, ਆ ਲਓ।
ਆ ਲੈ, ਇੱਧਰ ਆ ਜਾ।
ਦੋ ਜੋੜੀਆਂ ਪਈਆਂ, ਉਹ ਨਹੀਂ ਨਾ ਲੈਣੀਆਂ।
ਆ ਦੇਖ ਲਓ ਇੱਧਰ ਕਿਆ ਹਾਲ ਕਰੀ ਫਿਰਦੀ ਆਪਣਾ। ਓਏ, ਫੇਰ ਭੱਜ ਗਈ। ਤੇ ਚਲੋ, ਗੱਲਾਂ ਬਾਤਾਂ ਭਾਈ ਸਾਡੀਆਂ ਚੱਲਦੀਆਂ ਰਹਿਣੀਆਂ ਐ। ਹੁਣ ਆਪਾਂ ਜਾਣਾ ਹਲਵਾਈ ਸਾਹਿਬ ਕੋਲ, ਉੱਥੇ ਤੇ ਲਿਸਟ ਲੈਣੀ ਆ ਮਨ ਆਪਾਂ ਨੇ, ਤੇ ਲਿਸਟ ਲੈ ਕੇ ਫੇਰ ਆਪਾਂ ਜਾਣਾ ਅੱਗੇ, ਸਮਾਨ ਸਮੂਨ ਲਈਏ, ਲਿਆਣਾ, ਜੋ ਵੀ ਕਰਨਾ।
ਦੱਸਿਆ ਉਹਨੂੰ ਸਮਾਨ ਵਗੈਰਾ?
ਹਾਂ, ਸਮਾਨ ਦੱਸਤਾ ਤਾ ਸਾਰਾ ਹੀ ਵੀ ਕਿਆ ਕਿਆ ਬਣਾਉਣਾ ਹੈ।
ਆਹੋ, ਫਿਰ ਉਸ ਹਿਸਾਬ ਨਾਲ ਫਿਰ ਉਹਨੇ ਕਰਨਾ ਹੁੰਦਾ।
ਹਾਂ, ਉਹ ਕਹਿੰਦਾ ਬਾਈ, ਕਹਿੰਦਾ ਮੈਂ ਲਿਸਟ ਤਿਆਰ ਕਰ ਦਿੰਦਾ ਜਾ ਕੇ, ਵੀ ਤੁਸੀਂ ਦੁਕਾਨ ਤੇ ਜਾਂਦੇ ਜਾਂਦੇ ਹੀ ਫੜ ਲੀਜਿਓ।
ਆਹੋ, ਫਿਰ ਜਾਂਦੇ ਨਾਲੇ ਆਪਾਂ ਉੱਧਰੋਂ ਲੈ ਲਵਾਂਗੇ।
ਹਾਂ।
ਉੱਥੇ ਰਾਹ 'ਚੋਂ ਫੜ ਲਵਾਂਗੇ ਲਿਸਟ।
ਹਾਂ, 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 ਹਾਂ। ਤੇ ਟੌਫੀਆਂ ਭਾਈ, ਸਾਡੀ ਨੂਰ ਹੁਣ ਟੌਫੀਆਂ ਨੂੰ ਪੈ ਗਈ, ਟੌਫੀਆਂ ਆ ਗਈਆਂ ਬਾਹਰ ਵਾਲੀਆਂ, ਅਮਨ ਲਿਆਇਆ ਟੌਫੀਆਂ। ਅੱਛਾ, ਐਨਕਾਂ ਮੰਗਦੀ ਆ। ਟੌਫੀ ਸਵਾਦ ਆ?
ਆ ਵੀ ਲੈ ਲਓ।
ਯੰਮੀ ਆ। ਤੇ ਚੱਲ ਫੇਰ ਮਿੱਤਰਾ, ਹੁਣ ਚਾਹ ਦਾ ਘੁੱਟ ਪੀਏ ਤੇ ਆਪਾਂ ਫੇਰ ਨਿਕਲੀਏ, ਹੈਨਾ?
ਮੁੜ ਕੇ ਬਾਜ਼ਾਰ ਵੀ ਟਾਈਮ ਲੱਗ ਜਾਂਦਾ।
ਬਾਜ਼ਾਰ ਮਾ ਵੀ ਟਾਈਮ ਲੱਗ ਜਾਣਾ।
ਲਿਆਓ, ਲਿਆਓ ਸਮਾਨ।
ਠੀਕ ਨੀ ਮੰਮੀ? ਤੇ ਬਾਜ਼ਾਰ ਮਾ ਕਾਫੀ ਟਾਈਮ ਲੱਗ ਜਾਣਾ ਉੱਥੇ, ਫਿਰ ਮੰਡੀ ਮਾ ਕਈ ਵਾਰ ਭੀੜ ਹੁੰਦੀ ਆ।
ਉਹ ਸਬਜ਼ੀ ਵਾਲੇ ਇੱਕ ਇੱਕ ਕਰਕੇ ਲੈਣੀ ਆ।
ਹਾਂ।
ਉੱਥੇ ਮੁੜ ਕੇ ਉਲਝਾਈ ਪਾ ਲੈਂਦੇ ਸਬਜ਼ੀ।
ਸਬਜ਼ੀ, ਕਰਿਆਨਾ, ਬਹੁਤ ਸਮਾਨ ਆ।
ਨਾਲੇ ਕਈ ਜਗ੍ਹਾ ਘੁੰਮ ਕੇ ਲੈਣੀ ਪੈਂਦੀ ਸਬਜ਼ੀ, ਕਿਹੜਾ ਇੱਕੋ ਜਗ੍ਹਾ ਤੇ ਲਈ ਹੁੰਦੀ।
ਇੱਕੋ ਜਗ੍ਹਾ ਤੇ, ਹਾਂ।
ਚੰਗੀ ਮਾੜੀ ਵੀ ਦੇਖਣੀ ਪੈਂਦੀ ਹੈ।
ਸਾਰਾ ਕੁਝ ਦੇਖਣਾ ਪੈਂਦਾ ਵਾ।
ਇਕੱਠਾ ਕਰਕੇ ਨੇ ਪਾਣ ਦੀ।
ਹੋਰ, ਹੋਰ। ਅੱਛਾ, ਦਿਖਾਉਂਦੇ ਕੁਛ ਹੋਰ ਆ, ਪਾਉਂਦੇ ਕੁਛ ਹੋਰ ਆ।
ਇਹ ਤਾਂ ਹਲਵਾਈ ਵਾਲੀ ਲਿਸਟ ਦੇਖ ਕੇ ਦੂਰੋਂ ਆਵਾਜ਼ਾਂ ਮਾਰਨ ਲੱਗ ਪੈਂਦੇ ਦੁਕਾਨਾਂ ਵਾਲੇ।
ਜਿਹੜੇ ਬੰਦੇ ਨੇ ਲਿਸਟ ਫੜੀ ਵੀ ਹੁੰਦੀ ਨਾ, ਉਹਨੂੰ ਤਾਂ ਹਾਕਾਂ ਦੂਰ ਤੇ ਪੈਂਦੀਆਂ।
ਬਸ ਕਿਆ।
ਉਹਨਾਂ ਨੂੰ ਪਤਾ ਵੀ ਸਮਾਨ ਖੁੱਲਾ ਲਿਖਿਆ ਵਾ ਹੋਣਾ।
ਬਸ, ਹਾਂ। ਕਰੀਏ ਕੰਮ।
ਕਿੱਥੇ ਕਿੱਲੋ ਕਿੱਲੋ ਵੇਚਣੀ, ਕਿੱਥੇ 10-15 ਕਿੱਲੋ ਇੱਕੋ ਜਗ੍ਹਾ ਵਿਕ ਜਾਣੀ।
ਉਹ ਤਾਂ ਹੈ ਹੀ ਹੈ।
ਆਹ ਚੱਕਰ ਆ।
ਤਾਂ ਹਾਕਾਂ ਵੱਜਦੀਆਂ।
ਤਾਂ ਵੱਜਦੀਆਂ ਹਾਕਾਂ।
ਕਹਿੰਦੇ ਹੁੰਦੇ ਗੁੜ ਨੂੰ ਮੱਖੀਆਂ।
ਸਹੀ ਗੱਲ ਆ। ਤੇ ਲਿਆ ਫੇਰ ਮੰਮੀ ਚਾਹ ਦਾ ਘੁੱਟ, ਫੇਰ ਚੱਲੀਏ ਰੋਪੜ ਨੂੰ, ਹਨਾ?
ਠੀਕ ਆ।
ਮਿਲਦੇ ਆ ਜੀ ਫੇਰ ਤੁਹਾਨੂੰ ਹੁਣ ਹਲਵਾਈ ਸਾਹਿਬ ਕੋਲ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਬਾਈ ਕੋਲ ਹੁਣ। ਦੇਖ ਲਓ, ਇਹੋ ਜਿਹਾ ਬੰਦਾ ਬਾਈ ਨੇ ਬੁਲਾਇਆ ਤਾਂ ਮੈਨੂੰ 10 ਵਜੇ। ਹੈਂ ਬਾਈ, ਲੇਟ ਕਾਹਤੇ ਹੋ ਗਿਆ? ਪਹਿਲਾਂ ਮੈਨੂੰ ਐਂ ਦੱਸ।
ਬਸ।
ਹਾਂ।
ਟਾਈਮ ਲੱਗੇ ਜਾਂਦਾ।
ਹਾਂ।
ਨਹੀਂ, ਹੋ ਜਾਂਦਾ ਬਾਈ, ਅੱਗੇ ਪਿੱਛੇ ਹੋ ਜਾਂਦਾ। ਬਾਈ ਦਾ ਚਾਹ ਦਾ ਵੀ ਕੰਮ ਆ, ਉਹ ਸਾਹਮਣੇ ਜੇਲ੍ਹ ਆ ਭਾਈ, ਅੰਦਰ ਫਿਰ ਚਾਹ ਚੂ ਜੇ ਕੋਈ ਮੰਨ ਲਓ ਕਿਸੇ ਨੇ ਮੰਗ ਲਈ, ਫਿਰ ਪਹੁੰਚਾਉਣਾ ਪੈਂਦਾ ਹਨਾ ਸਿਸਟਮ। ਤੇ ਹੁਣ ਲੱਗਿਆ ਬਾਈ ਸਾਡੀ ਲਿਸਟ ਬਣਾਉਣ। ਮਟਰ ਪਨੀਰ, ਮਿਕਸ ਸਬਜ਼ੀ।
ਦਹੀਂ ਹੋ ਗਿਆ।
ਚਾਹ ਵੀ ਹੈਗੀ ਆ ਯਾਰ, ਚਾਹ ਵੀ ਕਰਨੀ ਆ, ਕਰੇ ਲਾਉਂਗੇ, ਕੋਈ ਗੱਲ ਨਹੀਂ।
ਖੀਰ ਵੀ ਹੈ ਨਾ?
ਖੀਰ, ਹਾਂ।
ਕਿੰਨੇ, 60-70 ਬੰਦੇ?
50 ਬੰਦੇ, 50 ਤੇ ਨਹੀਂ ਟੱਪਦੇ, ਕਿਉਂਕਿ ਹੁਣ ਆਈਡੀਆ ਜਿਹਾ ਮੈਂ ਲਾ ਕੇ ਆਇਆ ਘਰ ਤੇ। ਅੱਛਾ। ਹਾਂ, 50 ਬੰਦੇ ਮਸੀਂ। ਤੇ ਹੁਣ ਭਾਈ ਲਿਸਟ ਸਾਡੀ ਬਣ ਰਹੀ ਆ, ਕਿਆ ਕਿਆ ਲੈ ਕੇ ਆਉਣਾ ਏ, ਕਿਆ ਕਿਆ ਨਹੀਂ। ਸਿਲੰਡਰ ਹੈਗਾ ਬਾਈ ਆਪਣੇ ਕੋਲ, ਬਾਕੀ ਜਿਹੜਾ ਸਮਾਨ ਆ ਉਹ ਸਾਰਾ ਲਿਖ ਦੇ, ਸਬਜ਼ੀਆਂ ਸੁਬਜ਼ੀਆਂ ਜੋ ਵੀ ਆ, ਹਨਾ। ਤੇ ਕਰਨਾ ਸਬਜ਼ੀਆਂ ਹੋ ਗਈਆਂ, ਹੋਰ ਕਿਆ, ਮੈਂ ਮੇਨ ਸਬਜ਼ੀਆਂ ਹੀ ਆ, ਜਾਂ ਚਾਹ ਨਾਲ ਨੂੰ ਲਿਆਉਂਗੇ ਮੱਠੀਆਂ ਮੁੱਠੀਆਂ ਕੁਛ, ਹਨਾ। ਚਾਹ ਨਾਲ ਨੂੰ ਮੈਂ ਕਹਿੰਦਾ ਗੁਰਿੰਦਰ ਭਾਈ ਮੱਠੀਆਂ ਰੱਖ ਦਈਏ।
ਮੱਠੀਆਂ ਠੀਕ ਹੈ।
ਹਨਾ?
ਮੱਠੀਆਂ ਜਾਂ ਰਸਗੁੱਲੇ ਜਾਂ ਬਰਫੀ ਨਾਲ ਹੋ ਜੂ।
ਹਾਂ।
ਇੱਕ ਇੱਕ ਪੀਸ।
ਹਾਂ, ਇੱਧਰ ਆ ਹੁਣ ਤੂੰ, ਇੱਥੇ ਖੜ, ਇੱਧਰ ਤੇ ਨਾ ਜ਼ਿਆਦਾ ਚਾਨਣਾ ਪੈਂਦਾ। ਇੱਕ ਇੱਕ ਪੀਸ ਨਾਲ ਰੱਖ ਦਾਂਗੇ, ਜਿਹਨੇ ਆਪਣਾ ਚੱਕਣਾ ਚੱਕ ਕੇ ਛਕੀ।
ਆਹੋ, ਉਹ ਤਾਂ ਹੈ ਹੀ ਆ।
ਠੀਕ ਨੀ?
ਖਾ ਵੀ ਲੈਂਦੇ ਬੰਦਾ।
ਹਾਂ।
ਮਾੜਾ ਜਿਹਾ ਮਿੱਠਾ ਵੀ ਹੋ ਜਾਂਦਾ ਚਾਹ ਨਾਲ।
ਬਿਲਕੁਲ, ਬਿਲਕੁਲ।
ਮਾਰ ਦੇ ਬਾਈ ਹਿੰਮਤ ਹੁਣ।
ਚੱਕ ਦੇ ਫੱਟੇ ਹੁਣ ਮੇਰਾ ਬਾਈ।
ਹੁਣ ਭੁੱਲ ਵੀ ਨਾ ਜਾਈਂ ਬਾਈ ਕੁਛ, ਮੁੜ ਕੇ ਮੌਕੇ ਤੇ ਵੀ ਨਿਸ਼ਾਨਾ।
ਹਾਂ, ਇਹ ਵੀ ਚੱਕਰ ਆ।
ਫਿਰ ਕਹਿੰਦੇ ਆਹ ਘਟ ਗਿਆ, ਆਹ ਘਟ ਗਿਆ।
ਹਾਂ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਕਿਆ ਗੱਲ ਹੋਈ, ਫੱਟੇ ਕਿੱਥੇ ਚੱਕਣ ਲੱਗੇ?
ਉਹ ਅੱਜ
ਇੰਨੇ ਫੱਟੇ ਚੱਕ ਲਿਓ ਵੀ ਆਪਾਂ ਹੀ ਤੰਗ ਹੋ ਜਾਈਏ।
ਉਹ ਨਹੀਂ ਜੀ, ਫੱਟੇ ਅੱਜ ਉਹ ਕੱਲ੍ਹ ਨੂੰ ਧੀ ਦਾ ਕਰਨਾ ਆਪਾਂ ਨੇ ਆਪਣੀ ਦਾ ਸਵਾਗਤ।
ਅੱਛਾ।
ਮੇਰੀ ਗੁੜੀਆ ਨੇ ਆਉਣਾ ਜੀ ਕੱਲ੍ਹ ਨੂੰ ਮਾਲਾਂ ਤੇ।
ਅੱਛਾ, ਅੱਛਾ।
ਹਾਂ ਬਾਈ। ਬਾਈ ਅੰਕਲ ਦੇ ਬੇਟਾ ਜੀ ਆਸਟ੍ਰੇਲੀਆ 'ਚ ਸਾਰੇ ਬਲੌਗ ਦੇਖਦੇ ਆਪਣੇ। ਮੈਂ ਦੁੱਧ ਵੀ ਪਾਉਂਦਾ ਅੰਕਲ ਜੀ ਨੂੰ। ਹੈਂ? ਹੈਂ ਅੰਕਲ ਜੀ, ਦੇਖਦੇ ਹੁੰਦੇ?
ਮਿਕਸ ਸਬਜ਼ੀ।
ਅੰਕਲ ਨੂੰ ਨਹੀਂ ਪਤਾ, ਮੈਨੂੰ ਮਾਤਾ ਜੀ ਦੱਸਦੇ ਹੁੰਦੇ ਆ, ਕਹਿੰਦੇ ਸਾਰੇ ਬਲੌਗ ਦੇਖਦੇ ਭਾਈ ਤੁਹਾਡੇ।
ਤੂੰ ਐਂ ਕਰੀਂ, ਫਿਰ ਟੀਨ ਚੱਕ ਲਈ, ਮੈਂ ਘਰਾਂ ਕੰਮ ਆ ਜਾਊ ਜਿਹੜਾ ਬਚਿਆ ਬੁਚਿਆ।
ਹੈਂ?
ਤੇਲ ਆਪਣਾ ਘਰ ਦਾ ਨਹੀਂ ਕਢਾਇਆ ਵਾ?
ਤੇਲ ਯਾਰ
ਤੇਲ ਪਿਆ?
ਨਹੀਂ, ਹੋਣਾ ਨਹੀਂ ਮੈਨੂੰ ਲੱਗਦਾ।
ਟੀਨ ਚੱਕ ਲਈ, ਘਰਾਂ ਕੰਮ ਆ ਜਾਊ ਬਾਕੀ।
ਟੀਨ ਆਹ ਕਰਦੇ ਚੱਲ, ਟੀਨ ਲਿਆਵਾਂਗੇ।
ਸਬਜ਼ੀਆਂ ਫਰਾਈ ਫਰੂਈ ਵੀ ਹੋਣਗੀਆਂ।
ਹਾਂ।
ਕਿੰਨੀ ਤਰੀਕ ਦਾ, ਕੱਲ੍ਹ ਨੂੰ?
ਕੱਲ੍ਹ ਨੂੰ ਅੰਕਲ ਜੀ, ਹਾਂਜੀ। ਲਿਸਟ ਆਪਾਂ ਨੇ ਲਈ ਜੀ ਲੈ, ਤੇ ਹੁਣ ਆਪਾਂ ਫੇਰ ਹੋਈਏ ਸਮਾਨ ਵੱਲ ਨੂੰ ਭਾਈ। ਕਿੱਥੇ ਪਹਿਲਾਂ ਹੁਣ ਚੱਲੀਏ, ਮੈਂ ਕਹਿੰਦਾ ਅਮਨ, ਆਪਾਂ ਕਰਿਆਨੇ ਵਾਲੇ ਕੋਲ, ਹਨਾ?
ਹਾਂ, ਆਹ ਤਾਂ ਸੱਚ ਪਿੱਛੇ ਸਬਜ਼ੀਆਂ ਲਿਖੀਆਂ ਵਾ।
ਸਬਜ਼ੀਆਂ ਏ ਤੇ ਕਰਿਆਨਾ ਹੋ ਗਿਆ।
ਆਹ ਕਰਿਆਨਾ ਹੋ ਗਿਆ।
ਆਹ ਕਰਿਆਨਾ ਹੋ ਗਿਆ। ਸਬਜ਼ੀਆਂ 'ਚ ਕਿਆ ਕਿਆ ਲਿਖਿਆ ਵਾ?
ਸਬਜ਼ੀਆਂ 10 ਕਿਲੋ ਪਿਆਜ਼, 5 ਕਿਲੋ ਆਲੂ, 5 ਕਿਲੋ ਟਮਾਟਰ, ਦਾਣਾ ਲਿਖਿਆ 5 ਕਿਲੋ, ਫੁੱਲ ਗੋਭੀ 15 ਕਿਲੋ, ਖੀਰਾ ਲਿਖਿਆ, ਮੂਲੀ ਦਾ ਸਲਾਦ ਆ, ਹਰੀਆਂ ਮਿਰਚਾਂ, ਗਾਜਰਾਂ, ਲਸਣ, ਅਦਰਕ, ਧਨੀਆ।
ਠੀਕ ਹੈ।
ਕਰੇਲੇ।
ਤੇ ਦੁੱਧ ਤਾਂ ਆਪਣਾ ਚੱਲ ਘਰ ਦਾ ਹੀ ਹੋ ਗਿਆ।
ਦਹੀਂ ਵੀ ਘਰੇ ਜਮਾ ਲਵਾਂਗੇ।
ਹਾਂ।
ਪਨੀਰ ਵੀ ਹੋ ਜੂ, ਘਰੇ ਪਾ ਲਓ, ਇੰਨਾ ਕੁ ਤਾਂ ਹੋ ਪਾ ਲਵਾਂਗੇ।
ਬਿਲਕੁਲ, ਆ ਪਨੀਰ ਚੱਲ ਆਪਣਾ ਹੀ ਫਾੜ ਲਾਂਗੇ 2 ਕਿਲੋ।
ਬਾਕੀ ਆ ਕਰਿਆਨੇ ਵਾਲਾ ਸਮਾਨ ਜਿਹੜਾ ਲਿਖਿਆ ਹੁੰਦਾ।
ਹਾਂ।
ਕਈ ਹੁੰਦੇ ਮਸਾਲੇ ਮਸੂਲੇ ਲਿਖੇ ਵੇ ਇਹਨਾਂ ਨੇ।
ਲਓ ਜੀ, ਪਹੁੰਚ ਗਏ ਆਪਾਂ ਭਾਈ ਕਰਿਆਨਾ ਸਟੋਰ ਤੇ, ਤੇ ਲਿਸਟ ਆਪਾਂ ਨੇ ਇਹਨਾਂ ਨੂੰ ਫੜਾਤੀ। ਮੁੰਡੇ ਥੋੜ੍ਹੇ ਜਿਹੇ ਹਜੇ ਬਿਜੀ ਚੱਲ ਰਹੇ ਆ ਅੱਜ ਥੋੜ੍ਹਾ ਜਿਹਾ, ਇੱਕ ਦੋ ਮੁੰਡੇ ਕਹਿੰਦੇ ਆਏ ਨਹੀਂ ਕੰਮ ਵਾਲੇ, ਕੰਮ ਕਰਨੇ ਵਾਲੇ। ਆ ਛੋਟੂ ਇਕੱਲਾ ਹੀ ਲੱਗਿਆ ਹੋਇਆ ਅੱਜ। ਤੇ ਲਈਏ ਫਿਰ ਹੁਣ ਸਮਾਨ।
ਹੋਰ ਹੋਰ।
ਹਾਂ, ਦੂਏ ਜਵਾਨ ਨਹੀਂ ਅੱਜ ਆਏ ਤੇ ਹੋਰ ਮੁੰਡੇ ਆ ਚੱਕਦੇ ਫੱਟੇ। ਦੇਖ ਤਾਂ ਸਰੀਰ ਤੇ ਉਹ ਪਤਲਾ ਜਿਹਾ ਲੱਗਦਾ, ਜਾਨ ਮੁੰਡੇ 'ਚ ਬਥੇਰੀ ਆ।
ਖੁਸ਼ ਹੋਈ ਜਾਂਦਾ
ਇਹਨੂੰ ਪਤਾ ਵਲੌਗ ਬਣਦਾ, ਤਾਂ ਖੁਸ਼ ਹੁੰਦਾ। ਅਮਨ ਸਿਆਂ, ਅਖਰੋਟ ਖਾਣੇ ਦੇਖ ਲੈ।
ਖਾਵਾਂਗੇ।
ਕਹਿੰਦਾ ਖਾਵਾਂਗੇ। ਲੈ ਚੱਲਦੇ ਆ ਕਿਲੋ।
ਲੈ ਚੱਲਦੇ ਆ। ਦੰਦਾਂ ਨਾਲ ਭਾਂਦੇ ਫਿਰ ਅਖਰੋਟ ਅੱਜ।
ਹਾਂ।
ਠੀਕ ਨੀ?
ਲਓ ਭਾਈ ਅਖਰੋਟ, ਉਦਾਂ ਵੈਰਾਈਟੀ ਵਧੀਆ ਆਈ ਵੀ ਅਖਰੋਟ ਦੀ, ਹਨਾ?
ਨਰਮ ਹੀ ਆ, ਹੱਥਾਂ ਟੁੱਟੀ ਜਾਂਦੇ।
ਇਹ ਨਰਮ ਆ ਇਹ ਹੁਣ ਨਹੀਂ, ਉਹ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਵੀ ਹਾਂ ਭੁੱਖ ਹੈਗਾ ਭੰਨੀ ਜਾਓ। ਹੁਣ ਵੈਰਾਈਟੀ ਵਧੀਆ ਆਉਣ ਲੱਗ ਗਈ ਅਖਰੋਟ।
ਪੱਥਰ ਵਰਗੇ ਹੁੰਦੇ ਨੇ।
ਹਾਂ, ਇਹਦਾ ਹੱਥ ਗਲ ਟੁੱਟਦੇ, ਛੋਟੂ ਕਹਿੰਦਾ। ਤੋੜ ਕੇ ਦਿਖਾ। ਲਿਆ ਤੋੜੀ ਮਾੜਾ ਜਿਹਾ। ਤੋੜ।
ਸੇਬਾ ਦੇ ਦੇ ਯਾਰ, ਬੰਨ੍ਹ ਲਈਏ।
ਤੋੜ ਮਾੜਾ ਜਿਹਾ ਫੇਰ ਹੱਥ ਗਲੇ ਤੋੜ।
ਕਿ ਦੰਦਾਂ ਨਾਲ ਭੰਨੂਗਾ?
ਨਾ ਤੋੜ ਦੇਣੇ, ਜਾਨ ਹੈਗੀ ਮੁੰਡੇ ਚ ਐ ਨਾ। ਇਹ ਉਹ ਬੱਲੇ ਉਹ ਤੇਰੇ ਭਾਈ, ਵਾਕਿਓ ਤੋੜਤਾ ਮੁੰਡੇ ਨੇ ਅਖਰੋਟ ਹੱਥ ਗਲੇ। ਲੈ।
ਇਹ ਨਹੀਂ ਟੁੱਟੂ ਕੱਲਾ।
ਗੁੱਠੇ ਗੈਲ ਨਹੀਂ ਟੁੱਟਦਾ।
ਕੱਲਾ ਕਹਿੰਦਾ।
ਭਾਜੀ ਚੱਕ ਦੋ ਫੱਟੇ ਹੁਣ, ਕਰ ਦੋ ਵਿਹਲੇ ਸਾਨੂੰ। ਹਾਂ। ਲੈ, ਅਖਰੋਟ ਤਾਂ ਹੋਇਆ ਖਾਣੇ ਨੂੰ।
ਦੇਖਿਆ।
ਹੁਣ ਸਾਨੂੰ ਭੰਨਣੇ ਆ ਗਏ ਬਸ, ਅਸੀਂ ਇੱਥੇ ਖੜੇ ਨੇ ਅਖਰੋਟ ਹੀ ਖਾਈ ਜਾਣੇ ਹੁਣ।
ਸੌਦਾ ਪਾ ਦੇ, ਨਹੀਂ ਤਾਂ ਫਿਰ ਅਖਰੋਟ ਖਵਾਈ ਆ।
ਜਲਦੀ ਸੌਦਾ ਪਾ ਕੇ ਤੋਰ ਦੋ ਸਾਨੂੰ।
ਬਦਾਮ ਵੀ ਲੈ ਥੋੜੇ।
ਨਹੀਂ, ਜਿਹੜੇ ਉਰੇ ਅਸੀਂ ਖੜੇ ਖੜੇ ਖਾਈ ਜਾਣੇ, ਲਫਾਫਾ ਵੀ ਖੋਲ ਕੇ ਰੱਖ ਗਿਆ ਤੂੰ ਸਾਡੇ ਕੋਲੇ।
ਕੋਈ ਨਹੀਂ, ਖਾਓ ਬਦਾਮ।
ਹਾਂ।
ਸਵਾਦ ਦੇਖਣਾ ਚਾਹੀਦਾ।
ਬਿਲਕੁਲ। ਹਿੰਗ ਹੋ ਗਈ 20 ਗ੍ਰਾਮ। ਅੱਗੇ ਕਾਲੀ ਮਿਰਚ ਪਾਊਡਰ 50 ਗ੍ਰਾਮ। ਅੱਗੇ ਹੈਗਾ ਤੇਰਾ ਰੱਬ ਭਲਾ ਕਰੇ, ਲਾਲ ਮਿਰਚ ਪਾਊਡਰ 200 ਗ੍ਰਾਮ। 200 ਗ੍ਰਾਮ।
200 ਗ੍ਰਾਮ।
ਹਾਂ। ਹਲਦੀ ਪਾਊਡਰ 300 ਗ੍ਰਾਮ। ਹਲਦੀ ਪਾਊਡਰ, ਇਹ ਕਿਆ ਹੁੰਦਾ?
ਹਲਦੀ ਹੋਈ।
ਅੱਛਾ, ਹਲਦੀ। ਠੀਕ ਆ। ਮੈਂ ਕਿਹਾ, ਮੇਰੇ ਦਿਮਾਗ 'ਚ ਮਹਿੰਦੀ ਘੁੰਮਣ ਲੱਗ ਗਈ ਤੀ।
ਨਾ, ਨਾ, ਮਹਿੰਦੀ ਨਹੀਂ।
ਮੈਂ ਤਾਂ ਹੀ ਦੁਬਾਰਾ ਬੋਲਿਆ, ਮੈਂ ਕਿਹਾ ਹਲਦੀ ਪਾਊਡਰ। ਅੱਗੇ ਧਨੀਆ ਪੀਸਿਆ ਵਾ 300 ਗ੍ਰਾਮ।
ਨਮਕ ਦੇ ਪੈਕਟ ਦੇ ਦੇ ਦੋ, ਕਾਲਾ ਨਮਕ 50 ਗ੍ਰਾਮ। ਅਮਨ, ਧਨੀਆ ਪਾਊਡਰ ਦੇ ਬਾਅਦ ਦੋ ਪੈਕਟ ਨਮਕ ਦੇ, ਕਾਲਾ ਨਮਕ 50 ਗ੍ਰਾਮ।
ਹੋਰ ਜੀ?
ਕਾਲਾ ਨਮਕ 50 ਗ੍ਰਾਮ। ਪਾਇਆ ਪਿਆ? ਅੱਛਾ, ਪੈਕਟ।
ਹੈਗੇ ਨਾ, ਤਾਂ ਕਰਕੇ ਕੱਢੀ।
ਹੋਰ ਹੈਗਾ ਇਹ ਰਿਫਾਈਂਡ, ਰਿਫਾਈਂਡ ਦਾ ਟੀਨ ਕਿਆ ਹਿਸਾਬ ਕਿਤਾਬ ਉਹਦਾ? ਟੀਨੇ ਲੈ ਜਾਈਏ ਅਮਨ?
ਹੈਂ?
ਟੀਨੇ ਲੈ ਜਾਈਏ?
ਟੀਨੇ ਲੈ ਜਾ, ਵਾਧਾ ਘਾਟਾ ਘਰ
ਉਹ ਬਾਅਦ ਚ
ਹਾਂ।
ਉਹ ਚੱਲ।
ਉਹ ਤਾਂ ਚੱਲ, ਉਹ ਅੱਛਾ, ਉਹ ਬਾਅਦ ਚ ਬੋਲਾਂ। ਠੀਕ ਆ। ਫੇਰ ਖੰਡ ਦੇ ਦੇ 8 ਕਿਲੋ। ਆਟਾ, ਕਣਕ ਉਹ ਤਾਂ ਚੱਲ ਘਰੇ ਹੀ ਹੈਗਾ। ਬਾਸਮਤੀ ਟੋਟਾ ਚਾਵਲ, ਬਾਸਮਤੀ ਦਾ ਟੋਟਾ ਚਾਵਲ ਹੈ 2 ਕਿਲੋ।
ਇਹ ਵਧੀਆ ਬਣਦੇ ਚੌਲ ਹੀ ਨਾ।
ਹਾਂ, ਟੋਟੇ ਵਾਲੇ।
ਹਾਂ, ਟੋਟੇ ਦੇ।
ਅੱਛਾ, ਤੂੰ ਕਿੱਥੇ ਲੈਂਦਾ ਹੁੰਦਾ ਅਮਨ ਸੌਦੇ?
ਇਹ ਤਾਂ ਉੱਥੋਂ ਲੈ ਲਈਦੇ ਹੈਗਾ।
ਬਲਾ।
ਡੀਮਾਰਟ ਤੋਂ ਕਈ ਵਾਰੀ ਨਵਾਂ ਸ਼ਹਿਰੋਂ ਲਈਦੇ, ਉੱਧਰ ਗਏ ਤੇ।
ਅੱਛਾ।
ਜਾਂ ਫਿਰ ਸਹੀ ਕਰਿਆਨੇ ਦੁਕਾਨ, ਉੱਥੋਂ ਲੈ ਲਈਦਾ।
ਸਾਡੇ ਤਾਂ ਆਪਣੇ ਤਾਂ ਜੋ ਵੀ ਜੇ ਘਰਾਂ ਕੋਈ ਪ੍ਰੋਗਰਾਮ ਆ ਜਾਂ ਘਰ ਜੋਗੇ ਵੀ ਸੌਦੇ ਲੈ ਕੇ ਜਾਣਾ, ਮੈਂ ਉਰੀ ਤੇ ਲੈ ਕੇ ਜਾਂਦਾ।
ਵਧੀਆ।
ਉਰੇ ਇਹਨਾਂ ਦਾ ਥੋਕ ਦਾ ਕੰਮ ਆ।
ਰੇਟ ਜਾਇਜ਼ ਹੋਣਾ ਚਾਹੀਦਾ।
ਹਾਂ, ਰੇਟ ਸਭ।
ਮੋਲਾਂ ਮਾਲਾਂ ਜਾਂਦੇ, ਉੱਥੇ ਸਕੀਮਾਂ ਜਿਹੀਆਂ ਲੱਗੀਆਂ ਹੁੰਦੀਆਂ।
ਹਾਂ, ਉਰੇ
ਨਾ ਫ੍ਰੀ ਆ, ਪਤਾ ਨਹੀਂ ਦਿੰਦੇ ਤਾਂ ਮਹਿੰਗੇ ਕੰਮ ਕਰ ਦਿੰਦੇ।
ਉਹ ਵੀ ਉੱਥੇ ਹੀ ਪਹੁੰਚਾ ਦਿੰਦੇ ਗੱਲ। ਉਰੇ ਆਏ ਥੋੜਾ ਜਿਹਾ ਨਾ ਉਹ ਫਰਕ ਰਹਿੰਦਾ ਉਰੇ ਇਹਨਾਂ ਦੇ ਰੇਟ ਦਾ ਹੋਰ ਨਾਲੋਂ।
ਉਹ ਤਾਂ ਹੈ ਹੀ ਆ। ਚੱਲ ਵਧੀਆ।
ਹੋਰ, ਹੋਰ।
ਠੀਕ ਹੈ ਯਾਰ, ਬੰਦਾ ਇਹ ਵੀ ਵਧੀਆ।
ਨਹੀਂ, ਨਹੀਂ, ਵਧੀਆ ਬੰਦਾ ਐਨ ਇੱਕ ਨੰਬਰ ਬਾਈ। ਲਓ ਜੀ, ਪਹੁੰਚ ਗਏ ਰੋਪੜ ਬਾਜ਼ਾਰ ਵਿੱਚ, ਸਬਜ਼ੀ ਮੰਡੀ 'ਚ ਕਹਿ ਲਓ, ਹੈਂ। ਫਲ ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੋਰਾਂ ਸ਼ੋਰਾਂ ਤੇ। ਰੌਣਕ ਅੱਜ ਵੀ ਬਹੁਤ ਆ ਬਾਜ਼ਾਰ ਵਿੱਚ, ਨਾਲੇ ਦੇਖ ਲਓ ਹੁਣ ਤਿਉਹਾਰ ਵੀ ਲੰਘ ਗਏ, ਸਾਰਾ ਕੁਛ ਆ ਨਾ, ਤੇ ਚਹਿਲ ਪਹਿਲ ਪੂਰੀ ਆ ਬਾਜ਼ਾਰ 'ਚ। ਸਬਜ਼ੀਆਂ ਸੁਬਜ਼ੀਆਂ ਭਾਈ। ਅਮਨ, ਕਿਆ ਕਿਆ ਲਿਖਿਆ ਵਾ ਹੁਣ? ਕੱਢ ਲਿਸਟ।
ਲਿਸਟ ਉਹਦੇ ਕੋਲ ਲੈ ਲੈਣੇ, ਸਾਰਾ ਸਮਾਨ ਮਿਲ ਜਾਣਾ ਇੱਕ ਕੋਲੇ।
ਇੱਕ ਕੋਲ ਤਾਂ ਹੀ?
ਹੋਰ।
ਹੈ ਕਿਆ ਕਿਆ ਇਹ? ਸਬਜ਼ੀ ਤਾਂ ਵੈਸੇ ਮੈਨੂੰ ਲੱਗਦਾ ਥੋੜੀ ਹੋਆ ਸਬਜ਼ੀ, ਪਰ ਘਰ ਜੋਗੀ।
ਪਿਆਜ਼ ਹੈ, ਪਿਆਜ਼ 10 ਕਿਲੋ, ਆਲੂ ਹੈ 5 ਕਿਲੋ।
ਹਾਂ।
ਟਮਾਟਰ 5 ਕਿਲੋ।
ਗੋਭੀ?
ਦਾਣਾ, ਮਟਰ ਦਾਣਾ 5 ਕਿਲੋ।
ਮਟਰ ਦਾਣਾ ਤਾਂ ਚਲੋ ਉੱਥੇ ਦੇ ਗਾਹਾਂ ਤੇ ਲੈ ਲਾਂਗੇ।
ਬਰਫ਼ ਕਾਰਖਾਨਾ ਮਿਲ ਜਾਣਾ।
ਹਾਂ।
ਫੁੱਲ ਗੋਭੀ ਆ 15 ਕਿਲੋ।
ਫੁੱਲ ਗੋਭੀ ਥੋੜੀ ਜ਼ਿਆਦਾ ਹੈ ਨਾ। ਫੁੱਲ ਗੋਭੀ ਦੇਖਦੇ ਆ ਹੁਣ ਕਿਆ ਰੇਟ ਆ। ਪ੍ਰਧਾਨ ਜੀ, ਗੋਭੀ ਕਿੱਦਾਂ ਹੈ? 50 ਰੁਪਏ ਕਿਲੋ। 50 ਰੁਪਏ ਕਿਲੋ।
ਦੱਸ ਵੀ ਜਾਇਜ਼ ਜਾਇਜ਼ ਕਰ ਮਾੜਾ ਜਿਹਾ।
ਬਾਈ ਜੀ, ਗੋਭੀ 50 ਰੁਪਏ ਕਿਲੋ ਤੇ ਕਹਿੰਦਾ ਬਾਈ ਘੱਟ ਨਹੀਂ ਲੱਗਣੀ। ਮੈਂ ਕਿਹਾ ਭਰਾਵਾ 15 ਕਿਲੋ ਲੈਣੀ ਆ, ਇੱਕ ਅੱਧਾ ਕਿਲੋ ਥੋੜੀ ਲੈਣੀ ਆ। ਹੁਣ ਦੇਖਦੇ ਆ ਹੋਰ ਕਿਸੇ ਤੋਂ। ਦੇਖੀ ਪਿੱਛੇ ਮੋਟਰਸਾਈਕਲ ਆ, ਇਹ ਤੋਂ ਕਰਦੇ ਪਤਾ, ਇਹਦੇ ਕੋਲ ਬਹੁਤ ਬੜਾ ਢੇਰ ਆ ਗੋਭੀ ਦਾ। ਇਹ ਕਰ ਲੂੰਗਾ ਬੰਦਾ ਮੈਨੂੰ ਲੱਗਦਾ ਜਾਇਜ਼।
ਗਾਜਰਾਂ। ਸਮਾਨ ਤਾਂ ਉਰੇ ਤੇ ਵੀ ਆਪਾਂ ਨੂੰ ਸਾਰਾ ਹੀ ਮਿਲ ਜਾਣਾ ਇੱਕ ਜਗ੍ਹਾ ਤੇ, ਖੀਰੇ ਖੂਰੇ ਵੀ ਹੈਗੇ। ਪ੍ਰਧਾਨ ਜੀ, ਗੋਭੀ? ਲਾਲ ਟਮਾਟਰ ਦਾ ਹੀ ਰੱਟਾ ਲਾਇਆ ਵਾ।
ਉਹ
ਬਾਬਾ ਜੀ, ਗੋਭੀ ਕਿੱਦਾਂ? ਹੈਂ?
ਜਾਇਜ਼ ਜਾਇਜ਼ ਲਾ ਯਾਰ।
15 ਕਿਲੋ।
ਚੱਲ ਕੋਈ ਨਹੀਂ।
ਐ ਨਾ ਕਰ।
ਐ ਨਾ ਕਰ ਤੂੰ। ਪੰਜੇ ਚਾਰੇ ਦੇ
ਹੋਰ ਵੀ ਸਮਾਨ ਪਾਉਣਾ।
ਆ ਸਾਰੇ ਲੈਣੇ ਦਾ ਕੋਈ ਸਮਾਨ ਜਿੰਨਾ ਪਿਆ।
ਚੱਲ ਕਰਦੇ ਫਿਰ, ਇੱਥੇ ਕਰਾ ਲਈਏ ਫਿਰ।
ਹੋਰ ਇੱਥੇ ਲੈ ਲੈਂਦੇ।
ਹੈਂ?
ਠੀਕ ਹੈ।
35 ਨੂੰ ਕਹਿੰਦਾ ਬਾਈ।
ਬਾਕੀ ਸਾਰੇ ਅੜੇ ਪਈ ਆ।
ਹਾਂ, 15 ਕਿਲੋ ਗੋਭੀ ਹੋ ਗਈ ਆਪਣੀ।
ਪਿਆਜ਼ ਹੈਗੇ, ਪਿਆਜ਼?
ਸਾਰਾ ਕੁਝ ਮਿਲ ਜੂ ਕਹਿੰਦਾ। ਆਦਾ ਉਦਾ ਵੀ ਹੈਗਾ, ਮਿਰਚਾਂ, ਖੀਰੇ ਵੀ ਹੈਗੇ। ਖੀਰੇ ਕਿੱਦਾਂ?
ਖੀਰਾ ਵੀਰ ਜੀ 60 ਰੁਪਏ ਦਾ।
ਕਿਆ ਹੈ ਨਾ ਕਿ ਖੀਰੇ ਵਾਲਾ ਅਸੀਂ ਪਿੱਛੇ ਕਰਕੇ ਆਏ ਵੇ ਬੰਦਾ। ਹਾਂ। ਲੈ ਵੀ ਮਿੱਤਰਾ ਫਿਰ ਅਮਨ, ਵੈਸੇ ਮੈਂ ਕਹਿੰਦਾ ਯਾਰ ਮਟਰ ਦਾਣੇ ਨਾਲੋਂ ਜੇ ਆਪਾਂ ਮਟਰ ਹੀ ਲੈ ਜਾਈਏ। ਕਿੰਨਾ ਲਿਖਿਆ ਵਾ ਮਟਰ ਦਾਣਾ?
ਮਟਰ ਦਾਣਾ 5 ਕਿਲੋ ਹੈ, ਉਹ 450 ਥੈਲੀ ਆਣੀ, ਮੈਂ ਪਰਸੋਂ ਚੌਥ ਲਿਆ ਤਾ ਨਾ।
ਅੱਛਾ।
ਇਹ ਮਟਰ ਕਿਆ ਰੇਟ ਆ ਵੀ ਕਿਲੋ?
ਚੱਲ ਦੇਖ ਲੈਂਦੇ ਫਿਰ।
160। ਇਹ ਤਾਂ ਮਹਿੰਗਾ।
ਚੱਲ ਇਹਦੇ ਬਾਰੇ ਤਾਂ ਦੇਖਦੇ ਆ। ਤੂੰ ਗੋਭੀ ਮੇਰਾ ਬਾਈ ਨਾ ਛਣੀ ਜੀ ਨਾ ਪਾਈਂ, ਚੰਗੇ ਚੰਗੇ ਜਿਹੇ ਫੁੱਲ ਪਾਏ ਨਾ ਹੁਣ।
ਕਿੰਨੇ, 20 ਕਿਲੋ ਕਰ ਦੋ?
ਨਹੀਂ, ਨਹੀਂ, 15 ਕਿਲੋ। 15 ਕਿਲੋ ਹੋ ਗਈ ਆਪਣੀ ਗੋਭੀ।
ਤੇ 10 ਕਿਲੋ ਪਿਆਜ਼ ਪਾਣੇ ਆ।
ਪਿਆਜ਼ ਦਾ ਮੈਨੂੰ ਲੱਗਦਾ ਇਹ ਕੋਈ ਹੈ ਨਹੀਂ, ਨਾਲ ਵਾਲੇ ਤੇ ਲੈਣੇ ਪੈਣੇ ਆ। ਚੱਲ ਪਿਆਜ਼ ਦਾ ਤਾਂ ਕਰਦੇ ਆ, ਪਹਿਲਾਂ ਗੋਭੀ ਪਵਾ ਲਈਏ।
ਕਿਹੜੀ ਵਾਲੀ ਪਾਣੀ ਭਾਜੀ?
ਚੱਕ ਦੇ ਫੱਟੇ। ਬੰਦ ਗੋਭੀ ਵੀ ਹੈਗੀ ਆ ਤੇ ਗਾਜਰ। ਗਾਜਰ ਕਿੱਦਾਂ?
ਭਾਈ ਜੀ, ਗਾਜਰ 80 ਹੈ, 60 ਲਾ। ਆ ਲਓ ਜੀ।
ਲਓ ਭਾਈ, ਗਾਜਰ ਕਹਿੰਦਾ 60 ਰੁਪਏ ਲੱਗ ਜੂਗੀ।
80 ਦੇ ਘੱਟ ਨਹੀਂ ਮਿਲੇਗੀ ਵੀਰ ਜੀ, ਹੋਰ ਦੱਸੋ।
ਅੱਛਾ।
20 ਜਦੇ ਤੋੜ ਦੇਣੇ ਤੁਸੀਂ ਵੈਸੇ। ਹਾਂ। ਦੱਸ ਕੇ ਆਇਆ 20 ਵੱਧ।
ਹਾਂ, ਹੁਣ ਹੋਈ। ਕਿੰਨੀ ਹੋ ਗਈ? 6 ਹੋ ਗਈ? 6 ਕਿਲੋ ਹੋ ਗਈ ਹੈ ਨਾ। ਤੇ
ਉਹ ਥੈਲਾ ਵੀ ਮਾੜਾ ਜਿਹਾ ਤੇ ਬੜਾ ਜਿਹਾ ਕੋਈ ਦਿੰਦਾ ਥੈਲਾ।
ਬਹੁਤ ਬੜਾ ਹੈ।
ਨਹੀਂ, ਚੱਲ ਆਏ ਜਾਣੀ। ਚੱਜ ਦੇ ਪੀਸ ਪਾ ਯਾਰ, ਉਹੀ ਨਾ ਨਾ ਕਰ, ਛਣੀ ਛਣੀ ਜੀ ਪਾਈ ਜਾਂਦਾ ਵਿੱਚ।
ਭਰਾਵਾ ਯਾਰ।
आ देखो, तुम्हारे सामने रख रहा हूँ, कट्टे में जाएगी, अगर एक भी फूल ਮਾੜਾ ਨਿਕਲਾ ਜੀ।
ਆ ਉੱਪਰ ਵਾਲਾ ਫੁੱਲ ਮਾੜਾ ਹੀ ਆ, ਛਣੀ ਜੀ ਗੋਭੀ ਆ। ਲੈ ਭਾਈ, 9 ਕਿਲੋ।
9 गोभी मैडम जी 40 रुपए किलो सिर्फ। हाँ जी, हाँ जी।
ਸਬਜ਼ੀ ਵਾਲੇ ਦਾ ਕੋਈ ਭੇਤ ਨਹੀਂ ਪਾ ਸਕਿਆ।
ਦੇਖ ਲਾ, ਸਬਜ਼ੀ ਦਾ ਪਾਇਆ ਕਿਸੇ ਨੇ ਭੇਤ?
ਨਾ।
ਕੋਈ 50 ਕਹੀ ਜਾਂਦਾ, ਕੋਈ 60 ਕਹੀ ਜਾਂਦਾ। ਔਖਾ ਭਰਾਵਾ। 6, 6, 12। ਨਾ, 12 ਤੇ 6 ਕਿੰਨੀ ਹੋ ਗਈ? 12 ਹੋ ਗਈ, 12 ਹੋ ਗਈ।
ਪੂਰੀ ਤਾਂ ਆਈ ਨਹੀਂ ਯਾਰ, ਹੋਰ ਸਮਾਨ ਅਸੀਂ ਕਿੱਦਾਂ?
ਥੈਲਾ ਹੀ ਛੋਟਾ ਜਿਹਾ ਦਿੱਤਾ ਭਰਾਵਾ ਤੈਂ। ਥੈਲਾ ਕੋਈ ਚੱਜ ਦਾ ਦੇ ਯਾਰ।
ਥੈਲਾ ਵਾਧੂ ਮਿਲ ਜਾਣੇ ਤੁਹਾਨੂੰ।
ਯਾਰ, ਗੱਡੀ ਉਹ ਦੂਰ ਖੜੀ ਵੀ ਹੈ।
ਕੋਈ ਗੱਲ ਨਹੀਂ। ਲਓ ਜੀ, 15 ਕਿਲੋ।
ਲਓ ਭਾਈ, 15 ਕਿਲੋ ਹੋ ਗਈ ਆਪਣੀ ਗੋਭੀ। ਗਾਜਰਾਂ ਕਿੰਨੀਆਂ ਲਿਖੀਆਂ ਵੀਆਂ ਅਮਨ?
ਟਮਾਟਰ 160 ਹੈ।
ਗਾਜਰ, ਗਾਜਰ, ਗਾਜਰ। ਟਮਾਟਰ ਵੀ ਹੈਗਾ, ਟਮਾਟਰ ਕਿੰਨਾ?
ਟਮਾਟਰ ਤਾਂ ਥੋੜੇ ਲਿਖੇ ਹੋਏ ਆ। ਟਮਾਟਰ 5 ਕਿਲੋ ਹੈ।
5 ਕਿਲੋ ਟਮਾਟਰ ਹੈ। ਟਮਾਟਰ ਕਿੱਦਾਂ ਲੱਗੂ ਹੁਣ ਆਪਾਂ ਨੂੰ?
ਟਮਾਟਰ ਕਿੰਨਾ ਪਾਉਣਾ?
5 ਕਿਲੋ ਪਾਉਣਾ। ਕਿਆ ਰੇਟ ਆ ਵੈਸੇ?
ਦੇਸੀ ਵਾਲਾ 50 ਹੈ, 250 ਬਣੇਗਾ।
50 ਰੁਪਏ ਫੇਰ। ਜੈ ਜੈ ਕਰ ਯਾਰ।
ਜੀ, ਇਹਦੇ ਘੱਟ ਨਹੀਂ ਮਿਲੇਗਾ।
ਤੂੰ ਪਹਿਲਾਂ ਤੈਨੂੰ 80 ਕਹੀ ਜਾਣਾ, 60 ਕਹੀ ਜਾਣਾ, ਤੇਰਾ ਵੀ ਕੋਈ ਹਿਸਾਬ ਲਾ ਲੈ।
ਮੈਂ ਤਾਂ ਇਹ ਕਹਿੰਦਾ ਗਾਹਕ ਜਾਏ ਨਾ ਜੀ ਮੇਰੇ ਕੋਲ।
ਗਾਹਕ ਨਹੀਂ ਜਾਣ ਦੇਣਾ ਹੈ, ਜੋ ਮਰਜ਼ੀ ਹੋ ਜਾਵੇ।
ਆਹ ਦੇਖ ਲੈ।
ਗਾਹਕ ਤਾਂ ਭਾਈ।
ਹਾਂ ਜੀ, ਹਾਂ।
ਅੰਕਲ ਦੇਖ ਲਓ ਕਿੱਦਾਂ ਮਾਰਦਾ ਤੀਰ ਅਗਲਾ, ਹੈ ਕਿ ਨਹੀਂ?
ਟੈਨਸ਼ਨ ਨਾ ਲਓ, ਟਮਾਟਰ ਵਧੀਆ ਹੈਗਾ ਜੀ, 10-5 ਰੁਪਏ ਪਿੱਛੇ।
ਨਹੀਂ, ਟਮਾਟਰ ਤਾਂ ਚੱਲ ਤੇਰੇ ਠੀਕ ਆ, ਅਸੀਂ ਚੀਜ਼ ਤੇਰੀ ਮਾੜੀ ਨਹੀਂ ਕਹਿੰਦੇ। ਹਾਂ, ਟਮਾਟਰ ਤਾਂ ਵਧੀਆ ਏ।
ਲਿਆ ਫਿਰ ਕੋਈ ਲਿਫਾਫਾ ਜਿਹਾ ਪਾਈਏ ਮਾੜੇ ਜਿਹੇ ਵਿੱਚ, ਪੱਕੇ ਪੱਕੇ ਜ਼ਿਆਦਾ। ਸਵੇਰ ਤੱਕ ਤਾਂ ਉਦਾਂ ਨਾ ਹਿੱਲ ਜਾਣਾ ਸੀ।
ਨਹੀਂ, ਥੋੜੇ ਕੈੜੇ ਜਿਹੇ ਪਾਈਂ ਅਮਨ।
ਦੇਸੀ ਹੈ, ਕੈੜਾ ਹੀ ਰਹਿਣਾ ਭਾਜੀ।
ਥੋੜੇ ਕੈੜੇ ਜਿਹੇ ਪਾਈਂ, ਜ਼ਿਆਦਾ ਢਲੇ ਜਿਹੇ ਨਾ ਹੋਵੇ। ਉਹ ਲਿਫਾਫਾ ਹੀ ਦੇ ਦਿੰਦਾ ਯਾਰ, ਟੋਕਰੀਆਂ ਜਿਹੀਆਂ ਤਾਂ ਪੰਜ ਛੇ ਭਰ ਜਾਣ।
ਕਿਆ ਪੈਣਾ, ਅੱਧਾ ਕਿਲੋ ਪੈਣੇ ਯਾਰ।
ਲੈ ਵੀ ਟਮਾਟਰ ਵੀ ਹੋ ਗਏ ਆਪਣੇ। ਤੇ ਆਹ ਦਈਂ ਤਾਂ ਲਿਸਟ ਜੀ। ਪਿਆਜ਼।
ਉਸਤਾਦ ਜੀ।
ਹਾਂ, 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 ਥੈਲਾ ਲੈ ਫੜਾ। ਇੱਥੇ ਹੀ ਰੱਖ ਲਾ ਹਜੇ, ਇੱਥੇ ਖੜਾ ਕਰ ਦੇ ਬਸ ਇਹਨੂੰ। ਟਮਾਟਰ, ਉਹ ਲਿਫਾਫਾ ਲੈ ਕੇ ਪਾ ਯਾਰ, ਹਾਂ, ਇਹਦੇ 'ਚ ਪਾ। ਪਿਆਜ਼, ਆਲੂ, ਮਟਰ ਦਾਣਾ ਤਾਂ ਚੱਲ ਰੱਖ ਦੇ। ਟਮਾਟਰ ਹੋ ਗਏ, ਫੁੱਲ ਗੋਭੀ ਹੋ ਗਈ, ਨਿੰਬੂ, ਖੀਰਾ, ਮੂਲੀ, ਹਰੀ ਮਿਰਚ। ਸਮਾਨ ਸਬਜ਼ੀ ਵਾਲਾ ਖਾਸਾ ਏ। ਚੱਲ ਹੁਣ।
9 बजे तक मिलूंगा, यहीं पे मिलूंगा, डेली मिलूंगा।
ਆਹ ਦੇਖ ਲੈ।
ਹੈਂ ਜੀ, ਕਿਆ ਕਹਿੰਦਾ ਬਾਪੂ?
ਬਾਬਾ ਕਹਿੰਦਾ ਗਾਲਾਂ ਬਹੁਤ ਮਿਲਦੀਆਂ ਘਰ ਜਾ ਕੇ ਮੁੜ ਕੇ, ਜਿਹਨੇ ਸਬਜ਼ੀ ਬਣਾਉਣੀ ਹੁੰਦੀ।
ਅੱਛਾ, ਵੀ ਮਾੜੀ ਨਾ ਸਬਜ਼ੀ ਪਾਈਂ, ਹੈਂ। ਹਾਂ।
ਕਹਿੰਦੇ ਬਾਪੂ ਬਾਜ਼ਾਰ ਵੀ ਗਿਆ।
ਗੱਲ ਤਾਂ ਠੀਕ ਆ।
ਭੈਣ ਵੀ ਮਿਲ ਗਈ ਬਾਜ਼ਾਰ 'ਚ। ਹੋਰ ਦੀਦੀ ਠੀਕ ਆ? ਚਲ ਵਾਹ, ਵਧੀਆ ਵਧੀਆ, ਠੀਕ ਆ ਐਨ। ਅਸੀਂ ਵੀ ਸਬਜ਼ੀ ਲੱਗੇ ਵੇ ਭਾਈ ਲੈਣ। ਇੱਧਰ ਪ੍ਰਾਹੁਣਾ ਸਾਹਿਬ ਨੂੰ ਮਿਲੋ ਜੀ। ਹੋਰ ਪ੍ਰਾਹੁਣਾ ਸਾਹਿਬ ਠੀਕ ਆ ਜੀ? ਅੱਜ ਫਿਰ ਨਿਆਣਿਆਂ ਦੀ ਸ਼ਾਪਿੰਗ ਕਰੀ ਹੈ?
ਹੋਰ ਕਿਆ, ਨਿਆਣੇ ਦੀ ਸ਼ਾਪਿੰਗ ਕਰਕੇ ਆਏ ਆ।
ਹਾਂ, ਠੀਕ ਆ, ਠੀਕ ਆ।
ਮੈਂ ਚੱਲ ਕਰ ਲਈਏ।
ਨਹੀਂ ਨਹੀਂ, ਚਲੋ ਵਧੀਆ ਵਧੀਆ। ਹੁਣ ਸਬਜ਼ੀ ਲੈਣੀ ਆ?
ਹਾਂ, ਹੁਣ ਸਬਜ਼ੀ ਸੁਬਜ਼ੀ ਲੈ ਲਈਏ ਮੈਂ।
ਉਹ ਅਸੀਂ ਵੀ ਆਹ ਲਿਸਟਾਂ ਚੱਕੀ ਫਿਰਦੇ ਆ।
ਹਾਂ।
ਹਰਗੁਣ ਦੇ ਸਵਾਗਤ ਵਾਲੀਆਂ।
ਅੱਛਾ।
ਹੋਰ?
ਸਵਾਗਤ ਕਰਨਾ ਹੁਣ, ਕੱਲ੍ਹ ਨੂੰ ਆਉਣਾ।
ਸਵਾਗਤ ਕਰਨਾ ਭਾਈ ਗੁੜੀਆ ਦਾ ਆਪਣੀ ਦਾ, ਠੀਕ ਨੀ? ਦੱਬ ਕੇ ਆ ਨਾ।
ਬਣਦਾ ਹੈ, ਹੋਰ ਕਿਆ।
ਹਾਂ, ਤੇ ਤਾਂ ਹਾਂ ਹਾਂ, ਖੀਰੇ ਹੁਣ ਕਿੰਨੇ ਨੂੰ ਕਿਹਾ ਇਹਨੂੰ?
ਵਧੀਆ।
ਦੇ ਦੇਵਾਂਗੇ, ਤੂੰ ਪਾਣ ਤਾਂ ਦੇ ਸਮਾਨ।
35 ਰੁਪਈਏ ਨੂੰ। ਆਏਂ ਨਾ ਕਰ ਹੁਣ।
ਸਿਰ ਨਾ ਮਾਰੀਂ, ਪੈਸੇ ਇਕੱਠੇ ਕੋਈ ਨਹੀਂ ਮੈਨੇ।
ਹਾਂ, ਥੈਲੇ ਭਰ ਕੇ ਤੇਰੇ ਕੋਲ ਤੇ ਸਬਜ਼ੀ ਦੇ ਲਈ ਚ ਦੋ ਗਾਹਕ ਤੇਰੇ ਕੋਲ ਹੋਰ ਖੜ੍ਹਾਤੇ।
ਕਿੰਨੇ ਹੋ ਗਏ?
ਕਿੰਨੇ ਹੋਏ? 4 ਕਿਲੋ ਕਾ।
ਤਿੰਨ ਲਿਖੇ ਵੇ।
ਨਹੀਂ, ਕਿੰਨੇ ਆ ਲਿਖੇ ਵੇ? ਚੱਲ ਕੋਈ ਨਹੀਂ, ਚਾਰ ਕਰਾ ਲਾ, ਕੋਈ ਚੱਕਰ ਨਹੀਂ।
ਆਹੋ ਜੀ, ਘਰੇ।
ਹਾਂ, ਖੀਰੇ ਵੈਸੇ ਲਿਖੇ ਵੇ ਆ।
ਪੱਤਾ ਗੋਭੀ ਜੀ।
ਖੀਰੇ ਸਾਲੇ ਕਿੱਥੇ ਦਿਖਦੇ ਹੀ ਨਹੀਂ।
ਨਹੀਂ, ਪੱਤਾ ਗੋਭੀ।
ਪੱਤਾ ਗੋਭੀ ਨਹੀਂ ਚਾਹੀਦੀ।
ਆਦਾ ਮਿਰਚ।
ਹਾਂ, ਆਦਾ ਮਿਰਚ ਤਾਂ ਹੈਗੀ ਆ। ਪਿਆਜ਼ ਦੇਖਦਾ ਮੈਂ ਨਾ, ਪਿਆਜ਼।
ਅੱਧਾ ਕਿਲੋ ਦੇ ਅਦਰਕ।
ਅੱਧਾ ਕਿਲੋ ਆਦਾ ਪਾ ਦੇ।
ਲਸਣ ਹੈਗਾ?
ਮਿਰਚ ਕਿੰਨੀ ਕਰਨੀ ਜੀ?
ਮਿਰਚਾਂ।
ਹਰੀ ਮਿਰਚ ਦੇ ਅੱਧਾ ਕਿਲੋ।
ਅੱਧਾ ਕਿਲੋ ਹਰੀ ਮਿਰਚ।
ਆ ਜਾ 60 ਕਿਲੋ 80 ਰੁਪਏ, 60 ਰੁਪਏ ਕਿਲੋ।
ਲਓ ਜੀ ਬਾਈ, ਆਪਾਂ ਹੁਣ ਪਿਆਜ਼ ਵੀ ਖਰੀਦ ਲਏ ਤੇ ਨਾਲੇ ਲੈ ਲਏ ਆਲੂ। 5 ਕਿਲੋ ਆਲੂ ਹੋ ਗਏ ਤੇ ਪਿਆਜ਼ ਹੋ ਗਏ ਆਪਣੇ 10 ਕਿਲੋ। ਠੀਕ ਆ। ਪਿਆਜ਼ ਆ ਨਾ, ਆਹ ਵਾਲਾ ਕੜੱਤਣ ਪਰ ਹੁੰਦਾ ਇਹ ਨਾ ਸਾਲਾ, ਸਲਾਦ ਮਾ ਨਹੀਂ ਖਾ ਹੁੰਦਾ।
ਚੱਲ ਆਪਣਾ ਨੂੰ ਹੁੰਦਾ, ਕਈ ਇਹ ਲੈ ਜਾਂਦੇ, ਕਈ ਉਹ ਹੈ ਤਾਂ ਕੋਈ ਚੱਕਰ ਨਹੀਂ ਹਲਵਾਈ।
ਵਾਸਤੇ ਸਲਾਦ ਵਾਸਤੇ ਵਧੀਆ ਚੁਣਿਆ ਤੁਸੀਂ।
ਹਾਂ, ਸਲਾਦ ਵਾਸਤੇ ਵੀ ਵੈਸੇ ਚਾਹੀਦੇ ਸਾਨੂੰ, ਸਬਜ਼ੀ ਵਾਸਤੇ ਵੀ ਆ।
ਚੱਲ ਮਾੜਾ।
ਚੱਲ ਚੱਲੀ ਜਾਣਾ ਹੁਣ ਸਿਸਟਮ। ਪਿਆਜ਼ ਊਂ ਠੀਕ ਆ ਬਾਈ ਕੋਲ, ਸਾਫ਼ ਐਨ। ਤੇ ਹੁਣ ਆਪਣੀ ਸਬਜ਼ੀ ਹੋ ਗਈ ਸਾਰੀ ਪੂਰੀ।
ਹੋਰ ਹੋਰ।
ਹਨਾ, ਇੱਕ ਅੱਧੀ ਆਈਟਮ ਰਹਿ ਗਈ, ਉਹ ਦੇਖ ਲੈਂਦੇ ਆ।
ਜਾਂਦੇ ਜਾਂਦੇ।
ਹਾਂ।
ਕਿਆ ਰਹਿ ਗਿਆ ਸਬਜ਼ੀ ਫਿਰ? ਰਹਿ ਗਈ ਬੀਨਸ, ਖੀਰੇ ਵਗੈਰਾ।
ਸਬਜ਼ੀ ਯਾਰ, ਹੁਣ ਬਾਕੀ ਤਕਰੀਬਨ ਹੋ ਹੀ ਗਿਆ ਸਾਰਾ। ਮੈਂ ਮਟਰ ਦਾਣਾ ਹੀ ਲੈਣਾ ਆਪਾਂ ਨੇ।
ਲਸਣ ਤੇ
ਲਸਣ, ਹਾਂ, ਲਸਣ ਹੈਗਾ? ਲਸਣ ਨਹੀਂ ਹੈਗਾ, ਹੈਂ? ਨਿੰਬੂ। ਬਸ ਆਹੀ ਦੋ ਕੁ ਆਈਟਮਾਂ ਰਹਿ ਗਈਆਂ, ਬਾਕੀ ਤਾਂ ਉਹ ਅੱਗੇ ਮਿਲ ਜਾਣੇ, ਬਾਕੀ ਤਾਂ ਹੁਣ ਨਿਬੜ ਏ ਗਿਆ। ਚਲੋ ਫਿਰ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।